ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਕੁਲਵਿੰਦਰ ਖੋਖਰ ਤੇ ਤੁਸੀਂ ਜੁੜ ਚੁੱਕੇ ਹੋ ਮੇਰੇ ਚੈਨਲ ਰਿਪੋਰਟਰ ਆਫ ਐਗਰੀਕਲਚਰ ਖੇਤੀਬਾੜੀ ਰਿਪੋਰਟਰ ਦੇ ਨਾਲ। ਅੱਜ ਇਸ ਵੀਡੀਓ ਦੇ ਮਾਧਿਅਮ ਰਾਹੀਂ ਵਿਚਾਰ ਚਰਚਾ ਕਰਾਂਗੇ ਪਿਆਜ਼ ਦੀ ਖੇਤੀ ਬਾਰੇ। ਪੰਜਾਬ ਦੇ ਵਿੱਚ ਉੱਘੇ ਕਿਸਾਨ ਨੇ, ਪਨੀਰੀਆਂ ਵੀ ਬੀਜਦੇ ਆ ਤੇ ਪਿਆਜ਼ ਦੀ ਖੇਤੀ ਵੀ ਕਰਦੇ ਆ ਤੇ ਪਿਆਜ਼ ਦਾ ਜਿਹੜਾ ਬੀਜ ਤਿਆਰ ਕਰਕੇ ਉਹ ਆਪ ਖੁਦ ਵੇਚਦੇ ਵੀ ਆ, ਇਸ ਦੇ ਨਾਲ ਨਾਲ ਦੁਕਾਨਦਾਰ ਵੀ ਆ। ਬਾਈ ਜੋਧਾ ਸਿੰਘ ਜੀ ਦੀ ਮੈਂ ਗੱਲ ਕਰ ਰਿਹਾ। ਪਿੰਡ ਇਹਨਾਂ ਦਾ ਖੋਖਰ ਬਿਸ਼ਨਪੁਰਾ, ਜ਼ਿਲ੍ਹਾ ਸੰਗਰੂਰ ਹੈ, ਨੇੜੇ ਟੋਹਾਣਾ ਤੇ ਮੂਨਕ ਸ਼ਹਿਰ ਇਹਨਾਂ ਨੂੰ ਲਾਗੇ ਪੈ ਜਾਂਦਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ ਬਾਈ ਮੇਰੇ ਚੈਨਲ ਤੇ। ਤੇ ਤੁਸੀਂ ਲਗਭਗ ਪਨੀਰੀਆਂ ਦਾ ਕੰਮ ਜਿਹੜਾ ਬਾਈ ਕਰਦੇ ਹੋ ਤੇ ਨਾਲ ਨਾਲ ਉਹਦੇ ਪਿਆਜ਼ ਦੀ ਪਨੀਰੀ ਦਾ ਵੱਡੇ ਪੱਧਰ ਤੇ ਕੰਮ ਕਰਦੇ ਆ। ਜੇਕਰ ਗੱਲ ਕਰੀਏ ਵੀ ਪੰਜਾਬ ਦੇ ਵਿੱਚ ਅਸੀਂ ਪਿਆਜ਼ ਦੀ ਕਿੰਨੇ ਕੁ ਤਰ੍ਹਾਂ ਦੀ ਜਿਹੜੀ ਹੈ ਖੇਤੀ ਕਰ ਸਕਦੇ ਹਾਂ ਪਿਆਜ਼ ਦੀ?
ਆਪਾਂ ਪਿਆਜ਼ ਦੀ ਦੋ ਤਰ੍ਹਾਂ ਦੀ ਖੇਤੀ ਕਰ ਸਕਦੇ ਹਾਂ ਜੀ।
ਜੀ।
ਇੱਕ ਆਪਾਂ ਮੰਨ ਲਓ ਗਰਮੀ ਵਾਲਾ, ਇੱਕ ਆਪਾਂ ਸਰਦੀ ਵਾਲਾ ਕਹਿੰਦੇ ਨੇ ਜੀ।
ਗਰਮੀ ਵਾਲਾ ਪਿਆਜ਼, ਸਰਦੀਆਂ ਵਾਲਾ, ਮੰਨ ਲਓ ਉਹਦੇ ਚ ਕੱਚੀ ਪਟਾਈ ਵਾਲਾ ਤੇ ਰਿਹਾਇਸ਼ੀ ਪਿਆਜ਼ ਵਾਲਾ।
ਹਾਂਜੀ, ਰਿਹਾਇਸ਼ੀ ਪਿਆਜ਼ ਜੀ।
ਠੀਕ ਹੈ ਜੀ। ਤੇ ਤੁਹਾਡੇ ਕੋਲ ਇਹ ਜਿਹੜੀ ਪਨੀਰੀ ਇਸ ਟਾਈਮ ਤੁਸੀਂ ਬਜਾਂਦ ਕੀਤੀ ਹੋਈ ਆ, ਇਹ ਕੱਚੀ ਪਟਾਈ ਵਾਲੀ ਦੀ ਹੈ?
ਹਾਂਜੀ, ਇਹ ਕੱਚੀ ਪਟਾਈ ਦੀ ਹੈ ਜੀ।
ਠੀਕ ਹੈ।
ਹਾਂਜੀ
ਕੱਚੀ ਪਟਾਈ ਦੀ ਜਿਹੜੀ ਅਸੀਂ ਖੇਤੀ ਕਰ ਸਕਦੇ ਹਾਂ ਜਾਂ ਪਨੀਰੀ ਤਿਆਰ ਕਰ ਸਕਦੇ ਹਾਂ ਬਾਈ, ਉਹ ਕਿਵੇਂ ਕਰਦੇ ਹਾਂ?
ਹਾਂਜੀ। ਕਿਵੇਂ ਤਾਂ ਇਹ ਹੈ ਜੀ, ਆਪਾਂ ਜੁਲਾਈ 'ਚ ਆਪਾਂ ਬੀਜ ਸਕਦੇ ਇਹਨੂੰ ਜੀ।
ਜੁਲਾਈ ਤੋਂ
ਕੱਚੀ ਜੇ ਜੁਲਾਈ ਤੋਂ ਅਗਸਤ ਤੱਕ ਮੰਨ ਲਓ ਤਕਰੀਬਨ।
ਜੁਲਾਈ ਤੋਂ ਅਗਸਤ ਤੱਕ ਕੱਚੀ ਪਟਾਈ ਵਾਲਾ।
ਹਾਂ ਹਾਂ, ਇਹ ਪੰਦਰਾਂ ਅਗਸਤ ਤੋਂ ਬਾਅਦ ਆਪਣਾ ਇਹ ਖੇਤ 'ਚ ਲੱਗਣਾ ਸ਼ੁਰੂ ਹੋ ਜਾਂਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਪਕਾਵੇਂ ਪਿਆਜ਼ ਦੀ ਬਾਈ?
ਪਕਾਵੇਂ ਪਿਆਜ਼ ਦੀ ਆਪਣੀ ਲਗਭਗ ਵੀਹ ਪੱਚੀ ਅਕਤੂਬਰ ਤੋਂ
ਵੀਹ ਪੱਚੀ ਅਕਤੂਬਰ ਤੋਂ ਲੈ ਕੇ
ਤੇ ਤਕਰੀਬਨ ਪੰਦਰਾਂ ਨਵੰਬਰ ਤੱਕ ਲਾ ਲਓ।
ਪੰਦਰਾਂ ਨਵੰਬਰ ਤੱਕ।
ਹਾਂਜੀ,
ਤੇ ਉਹਦੀ ਪਟਾਈ ਕਰਕੇ ਅਸੀਂ ਬਜਾਂਦ ਕਦੋਂ ਕਰ ਸਕਦੇ ਹਾਂ? ਮੰਨ ਲਓ ਪਨੀਰੀ ਜਿਹੜੀ ਟਰਾਂਸਪਲਾਂਟ ਕਰਕੇ ਖੇਤ ਦੇ ਵਿੱਚ ਕਦੋਂ ਲਾ ਸਕਦੇ ਹਾਂ?
ਲਗਭਗ ਉਹ ਫਸਟ ਜਨਵਰੀ ਤੇ ਜ਼ਿਆਦਾ ਵਧੀਆ ਟਾਈਮ ਹੈ ਜੀ ਉਹਦਾ।
ਠੀਕ ਹੈ ਜੀ, ਫਸਟ ਜਨਵਰੀ ਤੱਕ, ਯਾਨੀ ਕਿ ਲੋਹੜੀ ਦੇ ਟਾਈਮ, ਲੋਹੜੀ ਤੋਂ ਥੋੜਾ ਜਿਹਾ ਬਾਅਦ ਚ, ਲੋਹੜੀ ਤੋਂ ਥੋੜਾ ਜਿਹਾ ਅੱਗੇ।
ਹਾਂਜੀ, ਫਸਟ ਜਨਵਰੀ। ਹਾਂਜੀ ਹਾਂਜੀ, ਤੇ ਹਾਂ ਪਹਿਲਾਂ ਜੀ।
ਠੀਕ ਹੈ ਜੀ ਬਾਈ। ਤੇ ਜੇਕਰ ਗੱਲ ਕਰੀਏ ਬਾਈ ਪਨੀਰੀ ਦੀ, ਵੀ ਪਿਆਜ਼ ਦੀ ਪਨੀਰੀ ਅਸੀਂ ਕਿਵੇਂ ਤਿਆਰ ਕਰ ਸਕਦੇ ਹਾਂ, ਤਾਂ ਉਹਦੇ ਵਾਸਤੇ ਕਿੰਨਾ ਕੁ ਬੀਜ ਲੋੜੀਂਦਾ ਹੁੰਦਾ ਇੱਕ ਏਕੜ ਵਾਸਤੇ ਤੇ ਕਿੰਨੀ ਉਹਦੇ ਵਾਸਤੇ ਜਗ੍ਹਾ ਚਾਹੀਦੀ ਹੈ ਪਨੀਰੀ ਵਾਸਤੇ?
ਆਪਾਂ ਇੱਕ ਏਕੜ ਦੇ ਹਿਸਾਬ ਕਿਤਾਬ ਲਾ ਲਈਏ ਜੀ। ਇੱਕ ਏਕੜ ਵਾਸਤੇ ਆਪਾਂ ਨੂੰ ਦੋ ਕਿਲੋ ਸੀਡ ਦੀ ਜ਼ਰੂਰਤ ਹੁੰਦੀ ਹੈ ਜੀ।
ਹਾਂਜੀ, ਦੋ ਕਿਲੋ ਸੀਡ ਦੀ ਜ਼ਰੂਰਤ ਆ ਜੀ।
ਹਾਂਜੀ, ਲਗਭਗ ਉਹਦੇ ਅੰਦਰ ਆਪਾਂ ਚਾਰ ਤੋਂ ਪੰਜ ਮਰਲੇ ਜਗ੍ਹਾ ਚਾਹੀਦੀ ਹੈ, ਤੇ ਜਾਂ ਆਪਾਂ ਡੇਢ ਸਕੁਅਰ ਫੁੱਟ ਦਾ ਬੀਜ ਆਪਾਂ ਪਾ ਸਕਦੇ, ਇੱਕ ਸਕੁਅਰ ਫੁੱਟ ਵਿੱਚ ਆਪਾਂ ਡੇਢ ਗ੍ਰਾਮ ਬੀਜ ਪਾ ਸਕਦੇ ਹਾਂ।
ਹਾਂ, ਇੱਕ ਸਕੁਅਰ ਫੁੱਟ ਦੇ ਵਿੱਚ ਡੇਢ ਗ੍ਰਾਮ ਬੀਜ, ਯਾਨੀ ਕਿ ਉਹ ਦਸ ਬਾਏ ਦਸ ਦੀ ਕਿਆਰੀ ਹੋਊਗੀ ਤਾਂ ਉਹਦੇ ਵਿੱਚ ਸਿੱਧਮ ਸਿੱਧਾ ਡੇਢ ਸੌ ਗ੍ਰਾਮ ਬੀਜ।
ਡੇਢ ਗ੍ਰਾਮ ਬੀਜ। ਹਾਂਜੀ, ਡੇਢ ਸੌ ਗ੍ਰਾਮ ਜੀ। ਹਾਂਜੀ,
ਠੀਕ ਹੈ ਜੀ ਬਾਈ। ਤੇ ਤੁਹਾਡੇ ਕੋਲੇ ਕਿਹੜੇ ਕਿਹੜੇ ਜਿਹੜੇ ਪਿਆਜ਼ਾਂ ਦਾ ਬੀਜ ਮਿਲ ਜਾਂਦਾ ਬਾਈ?
ਪਿਆਜ਼ ਇੱਕ ਆਪਣਾ ਆ ਗਿਆ ਜੀ ਤਾਂਬੇ ਰੰਗਾ ਜੀ, ਜਿਹੜੀ ਆਪਣੀ ਮੰਨ ਲਓ ਪੰਜਾਬ ਨਰੋਆ ਸੈਗਮੈਂਟ 'ਚ ਆ ਗਿਆ ਜੀ, ਤੇ ਇਹਦਾ ਆਪਣਾ ਥੋੜਾ ਝਾੜ ਉਹਦੇ ਨਾਲੋਂ ਜ਼ਿਆਦਾ ਹੈ ਜੀ, ਆਪਣੀ ਸਿਲੈਕਸ਼ਨ ਵੈਰਾਈਟੀ ਹੈ।
ਤਾਂਬੇ ਰੰਗਾ। ਹੂੰ ਹੂੰ ਹਾਂ ਜੀ।
ਤੇ ਇੱਕ ਆ ਗਿਆ ਆਪਣੀ ਪੀ ਆਰ ਸਿਕਸ, ਜੋ ਆਪਾਂ ਨਾਸਕ ਵਾਲਾ ਲਾਲ ਪਿਆਜ਼ ਕਹਿੰਦੇ ਆ ਜੀ, ਲਾਲ ਪਿਆਜ਼ ਕਰਦੇ ਆ।
ਲਾਲ ਪਿਆਜ਼ ਕਹਿ ਦਿੰਦੇ, ਕਾਲਾ ਪਿਆਜ਼ ਕਹਿ ਦਿੰਦੇ ਹਨਾ।
ਹਾਂ, ਇਹ ਤੇ ਦੋ ਵੈਰਾਈਟੀਆਂ ਆਪਣੇ ਲਵੇ
ਮੰਨ ਲਓ ਇਹ ਤੁਹਾਡੇ ਕੋਲੇ ਮਿਲ ਜਾਂਦੀ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਅੱਛਾ, ਮੰਨ ਲਓ ਬਾਈ ਮੈਂ ਇੱਕ ਏਕੜ ਦਾ ਜਿਹੜਾ ਪਿਆਜ਼ ਲਾਉਣਾ ਹੈਗਾ ਹਨਾ, ਤਾਂ ਮੈਨੂੰ ਉਹਦੇ ਵਾਸਤੇ ਜਿਹੜਾ ਮੈਂ ਇੱਕ ਏਕੜ ਦੀ ਵਹਾਈ ਕਰਨੀ ਆ, ਜਤਾਈ ਕਰਕੇ ਉਹਦੇ 'ਚ ਕੋਈ ਖਾਦ ਖੁਰਾਕ ਪਾਉਣੀ ਆ, ਤਾਂ ਉਸ ਤੋਂ ਪਹਿਲਾਂ ਜਦੋਂ ਮੈਂ ਪਨੀਰੀ ਤਿਆਰ ਕਰਨੀ ਹੈ, ਜਿਹੜੀ ਉਹ ਪਨੀਰੀ ਵਾਲੀ ਜਗ੍ਹਾ ਹੈ ਉਹਦੇ ਵਿੱਚ ਮੈਂ ਕੀ ਮੰਨ ਲਓ ਤਿਆਰ ਕਰ ਸਕਦਾ, ਉਹਦੇ 'ਚ ਕਿਹੜੀ ਖਾਦ ਖੁਰਾਕ ਪਾ ਸਕਦਾ, ਉਹਦੇ 'ਚ ਕਿਹੜੀ ਮੈਂ ਦਵਾਈ ਪਾ ਸਕਦਾ ਜਿਹੜੀ ਮੈਨੂੰ ਕੋਈ ਪਨੀਰੀ ਦੇ ਵਿੱਚ ਦਿੱਕਤ ਨਾ ਆਵੇ?
ਹਾਂਜੀ। ਉਹਦੇ ਅੰਦਰ ਇਹ ਹੈ ਜੀ, ਪਹਿਲੇ ਵਾਰ ਤਾਂ ਆਪਾਂ ਖੇਤ ਵਧੀਆ ਸਵਾਰ ਕੇ ਕੰਪਿਊਟਰ ਘਰ ਲਵਾ ਕੇ ਬਿਲਕੁਲ ਪੱਧਰਾ ਬਰੀਕ ਖੇਤ ਤਿਆਰ ਕਰੋ ਜੀ।
ਹਾਂ।
ਤੇ ਉਹਦੇ ਅੰਦਰ ਜਿਵੇਂ ਡੈਂਪਿੰਗ ਆਫ ਪਨੀਰੀ ਦਾ ਗਿਰ ਜਾਣਾ, ਲੱਕ ਲੱਕ ਟੁੱਟ ਕੇ ਗਿਰ ਜਾਣਾ, ਉਖੇੜਾ ਕਹਿੰਦੇ ਨੇ ਆਪਾਂ ਆਮ ਭਾਸ਼ਾ 'ਚ।
ਮੰਨ ਲਓ ਲੱਕ ਟੁੱਟ ਕੇ ਡਿੱਗਦੀ ਹੈ। ਹਾਂ। ਹਾਂਜੀ ਹਾਂ।
ਉਹਦੇ ਵਾਸਤੇ ਅਸੀਂ ਜਿਵੇਂ ਜੀ ਦੋ ਕਿਲੋ ਸੰਜੀਵਨੀ, ਦੋ ਕਿਲੋ ਫਸਲ ਰਕਸ਼, ਦੋ ਕਿਲੋ ਨਮਾਟੋ ਫਰੀ ਤੇ ਅੱਠ ਕਿਲੋ ਫੋਸਟਰ, ਤੇ ਲਗਭਗ ਅਸੀਂ ਇਹਦਾ ਪਹਿਲੀ ਖੇਤ ਤਿਆਰ ਕਰਨ ਤੋਂ ਪਹਿਲਾਂ ਇਹਦਾ ਖੇਤ ਦੇ ਵਿੱਚ ਛਿੱਟਾ ਮਾਰ ਦਿੰਦੇ ਆ ਜੀ।
ਹੂੰ। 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 ਛਿੱਟਾ ਮਾਰਦੇ ਆ।
ਛਿੱਟਾ ਵੀ ਅੱਗੇ ਆਪਾਂ ਨੂੰ ਡੈਂਪਿੰਗ ਆਫ ਦੀ, ਉਖੇੜੇ ਦੀ, ਲੱਕ ਟੁੱਟਣ ਦੀ ਸਮੱਸਿਆ ਨਾ ਆਵੇ।
ਜਾਂ ਹਾਂ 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 ਨੇਮਾਟੋਡ ਦੀ ਵੀ ਸਮੱਸਿਆ ਆਉਂਦੀ ਹੈ?
ਹਾਂ, ਨਿੰਮਾ ਟੋੜ ਦੀ ਆਪਾਂ ਨਿਮਾਟੋ ਫਰੀ ਪਾ ਦਿੰਦੇ ਹਾਂ ਜੀ ਦੋ ਕਿਲੋ।
ਠੀਕ ਹੈ ਬਾਈ।
ਆਪਾਂ ਪਹਿਲਾਂ ਹੀ ਐਕਸਟਰਾ ਪਾ ਦਿੰਦੇ ਹਾਂ ਜੀ, ਆਪਣੇ ਨਿੰਮਾ ਟੋੜ ਦੀ ਕਦੇ ਪ੍ਰੋਬਲਮ ਨਹੀਂ ਆਈ ਅੱਜ ਤੱਕ।
ਹੂੰ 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 ਹੂੰ। ਪਨੀਰੀ ਫਿਰ ਇਹਦੀ ਕਿੰਨੇ ਦਿਨਾਂ 'ਚ ਤਿਆਰ ਪੱਟਣ ਦੇ ਯੋਗ ਹੋ ਜਾਂਦੀ ਹੈ ਬਾਈ?
ਚਾਲੀ ਤੋਂ ਮੰਨ ਲਓ ਪੰਤਾਲੀ ਦਿਨਾਂ ਦੇ ਵਿੱਚ।
ਚਾਲੀ ਤੋਂ ਪੰਤਾਲੀ ਦਿਨ।
ਹਾਂਜੀ।
ਤੇ ਜੇ ਪੂਰੀ ਗੱਲ ਕਰੀਏ ਵੀ ਪਿਆਜ਼ ਦੀ ਖੇਤੀ ਕਿੰਨੇ ਦਿਨਾਂ ਦੀ ਹੈ ਸਮੇਤ ਪਨੀਰੀ ਦੇ?
ਪਿਆਜ਼ ਦੀ ਖੇਤੀ ਡੇਢ ਸੌ ਤੋਂ ਇੱਕ ਸੌ ਸੱਤਰ ਦਿਨ ਨੇ, ਥੋੜਾ ਵੈਰਾਈਟੀ ਤੇ ਡਿਪੈਂਡ ਕਰਦਾ ਹੈ। ਜਿਹੜੇ ਆਪਣੀ ਵੈਰਾਈਟੀ ਹੈ ਥੋੜੀ ਦਸ ਪੰਦਰਾਂ ਦਿਨ ਐਕਸਟਰਾ ਲੈਂਦੀ ਹੈ, ਜ਼ਿਆਦਾ ਲੈਂਦੀ ਹੈ, ਉਹਦਾ ਝਾੜ ਵੀ ਜ਼ਿਆਦਾ ਹੈ ਤੇ ਟਾਈਮ ਵੀ ਵੱਧ ਲੈਂਦੀ ਹੈ।
ਫਿਰ ਮੰਨ ਲਓ ਅੱਛਾ, ਟਾਈਮ ਵੀ ਵੱਧ ਲੈਂਦੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਬਾਈ ਜੇ ਗੱਲ ਕਰੀਏ ਵੀ ਆਪਾਂ ਮੰਨ ਲਓ ਇੱਕ ਏਕੜ ਦੇ ਵਿੱਚ ਬੀਜ ਦੀ ਆਪਾਂ ਦਰ ਦੀ ਗੱਲ ਕਰ ਲਈ ਵੀ ਬੀਜ ਕਿੰਨਾ ਪਾ ਸਕਦੇ ਹਾਂ ਇੱਕ ਏਕੜ ਵਾਸਤੇ, ਪਨੀਰੀ ਬੀਜਣ ਵਾਸਤੇ ਕਿੰਨੀ ਉਹਨੂੰ ਜਗ੍ਹਾ ਚਾਹੀਦੀ ਹੈ ਸਕੁਅਰ ਫੁੱਟ ਦੇ ਹਿਸਾਬ ਨਾਲ, ਉਹ ਆਪਾਂ ਗੱਲ ਕਰ ਲਈ ਹੈ ਨਾ।
ਹਾਂਜੀ ਹਾਂਜੀ।
ਫਿਰ ਉਦੋਂ ਬਾਅਦ ਦੇ ਵਿੱਚ ਜੇ ਇੱਕ ਏਕੜ ਦਾ ਝਾੜ ਮੰਨ ਕੇ ਚੱਲੀਏ ਪਿਆਜ਼ ਦੀ ਖੇਤੀ ਦਾ, ਤਾਂ ਉਹ ਕਿੰਨਾ ਕੁ ਰਹਿੰਦਾ?
ਹਾਂਜੀ ਹਾਂਜੀ। ਉਹ ਇੱਕ ਸੌ ਵੀਹ ਕੁਆਂਟਲ ਤੋਂ ਲੈ ਕੇ ਤੇ ਇੱਕ ਸੌ ਸੱਠ ਕੁਆਂਟਲ ਆਪਣੀ ਵੈਰਾਈਟੀ ਦਾ ਝਾੜ ਆਇਆ ਜੀ।
ਅੱਛਾ, ਯਾਨੀ ਕਿ ਤੁਸੀਂ ਇੰਨਾ ਝਾੜ ਇਹਦਾ ਕੱਢਿਆ ਹੈਗਾ।
ਹਾਂਜੀ। ਹਾਂਜੀ, ਇਹਨਾਂ ਕੱਢਿਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਬਾਈ ਜਿਹੜੀਆਂ ਇਹਨੂੰ ਬਿਮਾਰੀਆਂ ਆਉਂਦੀਆਂ ਨੇ ਪਿਆਜ਼ ਦੀ ਫਸਲ ਨੂੰ, ਜਾਂ ਗੱਲ ਕਰ ਲਈਏ ਵੀ ਇਨਸੈਕਟ ਜਿਹੜਾ ਇਹਦੇ ਤੇ ਆਉਂਦਾ, ਕੀਟ ਪਤੰਗੇ ਜਿੰਨੇ ਵੀ ਕਹਿ ਨੇ ਇਹਦੇ ਤੇ ਕਿਹੜੇ ਕਿਹੜੇ ਕੀਟ ਪਤੰਗੇ ਆਉਂਦੇ ਨੇ ਤੇ ਕਿਹੜੀ ਕਿਹੜੀ ਇਹਨੂੰ ਬਿਮਾਰੀ ਆਉਂਦੀ ਹੈ ਪਿਆਜ਼ ਦੀ ਖੇਤੀ ਦੇ ਵਿੱਚ?
ਪਿਆਜ਼ ਦੇ ਅੰਦਰ ਮੇਨ ਸਮੱਸਿਆ ਥ੍ਰਿਪਸ ਦੀ ਜੀ, ਮੈਟ ਥ੍ਰਿਪਸ ਲਾ ਲਓ, ਠੀਕ ਹੈ ਨਾ ਜੀ, ਇਹ ਅਟੈਕ ਹੁੰਦਾ।
ਥ੍ਰਿਪਸ ਦੀ। ਹਾਂ।
ਸੁੰਡੀ ਦਾ ਇੰਨਾ ਕੋਈ ਜ਼ਿਆਦਾ ਅਟੈਕ ਨਹੀਂ ਹੁੰਦਾ, ਥੋੜਾ ਮੋਟਾ ਹਲਕੀ ਫੁਲਕੀ ਆਪਾਂ ਸਪਰੇਅ ਕਰ ਸਕਦੇ ਹਾਂ ਸੁੰਡੀ ਦੀ, ਸੁੰਡੀ ਦਾ ਐਡਾ ਜ਼ਿਆਦਾ ਅਟੈਕ ਨਹੀਂ ਹੁੰਦਾ।
ਫੰਗਸ ਦਾ ਅਟੈਕ ਵੀ ਆਉਂਦਾ?
ਮੇਨ ਫੰਗਸ ਦਾ ਤੇ ਥ੍ਰਿਪਸ ਦਾ ਜ਼ਿਆਦਾ ਅਟੈਕ ਆਉਂਦਾ ਜੀ।
ਹੂੰ। ਅੱਛਾ, ਫਿਰ ਇਹਦੇ ਵਾਸਤੇ ਬਾਈ ਤੁਸੀਂ ਮੰਨ ਲਓ ਕਿਹੜੀ ਕਿਹੜੀ ਸਪਰੇਅ ਵਰਤਦੇ ਆ?
ਅਸੀਂ ਤਕਰੀਬਨ ਜੀ ਦਮਨ ਦੀ ਤਿੰਨ ਸੌ ਤਿੰਨ ਆਉਂਦੀ ਹੈ ਜੀ ਥ੍ਰਿਪਸ ਵਾਸਤੇ, ਉਹ ਵਰਤ ਲੈਂਦੇ ਹਾਂ।
ਹਾਂ। ਹਾਂ।
ਜਿਵੇਂ ਨੀਮ ਆਇਲ ਹੈ ਉਹ ਵਰਤ ਲੈਂਦੇ ਹਾਂ ਜੀ, ਨੀਮ ਆਇਲ ਵਰਤ ਲੈਂਦੇ ਹਾਂ ਜੀ।
ਨੀਮ ਆਇਲ ਵਰਤਦੇ ਹੋ। ਹਾਂ।
ਤੇ ਬਾਕੀ ਆਪਾਂ ਕਈ ਵਾਰੀ ਖੱਟੀ ਲੱਸੀ ਵੀ ਆਪਾਂ ਨੂੰ ਯੂਜ਼ ਕਰ ਸਕਦੇ ਹਾਂ।
ਅੱਛਾ।
ਤੇ ਕੋਈ ਜ਼ਿਆਦਾ ਟੈਂਪਰੇਚਰ ਵੱਧ ਗਿਆ, ਥ੍ਰਿਪਸ ਨਹੀਂ ਕੰਟਰੋਲ ਹੋ ਰਹੀ, ਤਾਂ ਉਹਦੇ ਵਾਸਤੇ ਫਿਰ ਆਪਾਂ ਡੇਲੀਗੇਟ, ਥੋੜ੍ਹੀ ਜਿਹੀ ਮਹਿੰਗੀ ਹੈ ਦਵਾਈ ਡੇਲੀਗੇਟ, ਇਹਦਾ ਵੀ ਆਪਾਂ ਇਹਨੂੰ ਪ੍ਰਯੋਗ ਕਰਦੇ ਹਾਂ।
ਹਾਂ। ਡੈਲੀਗੇਟ, ਇਹਦਾ ਵੀ ਵਰਤਦੇ।
ਤੇ ਦੂਸਰਾ ਨੰਬਰ ਇਹ ਹੈ ਜੀ, ਇਹਦੇ ਅੰਦਰ ਸਟਿੱਕਰ ਜੋ ਗੂੰਦ ਕਹਿੰਦੇ ਨੇ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਜਦੋਂ ਆਪਾਂ ਪਿਆਜ਼ ਦੇ ਉੱਪਰ ਕੋਈ ਵੀ ਅਸਲ ਦਾ ਆਪਾਂ ਨੇ ਪੈਸਟੀਸਾਈਡ ਦੀ ਕਰਨੀ ਹੈ ਜਾਂ ਮੰਨ ਲਿਆ ਆਪਣੀ ਕੋਈ ਫੰਗਸ ਦੀ ਕਰਨੀ ਹੈ, ਥ੍ਰਿਪਸ ਦੀ ਕਰਨੀ ਹੈ, ਤੇ ਉਹ ਸਟicker ਬਹੁਤ ਜ਼ਿਆਦਾ ਜ਼ਰੂਰੀ ਹੈ।
ਹੂੰ।
ਪਿਆਜ਼ ਦੇ ਉੱਤੇ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ, ਇਹਦਾ ਜਿਹੜਾ ਪੱਤਾ ਕੂਲਾ ਹੁੰਦਾ ਹੈ,
ਕੂਲਾ ਵੀ ਹੁੰਦਾ, ਬਾਕੀ ਉਹ ਖੜਮਾ ਹੁੰਦਾ ਬਾਈ, ਦਵਾਈ ਨਹੀਂ ਰੁਕਦੀ।
ਹਾਂ ਖੜਮਾ ਹੁੰਦੇ ਤੇ ਦਵਾਈ ਨਹੀਂ ਰੁਕਦੀ। ਹਾਂ, ਉਹਦੇ ਉੱਤੇ ਮੈਂ ਫਾਰਮਰ ਨੂੰ ਇਹੀ ਕਹਿੰਦਾ ਵੀ ਉਹ ਸਟicker ਜ਼ਰੂਰ ਯੂਜ ਕਰੇ ਕਰਨ ਨਾਲੇ ਦੀ।
ਹਾਂ, ਇਹੀ ਗੱਲ ਹੈ ਹਨਾ, ਤਜਰਬੇ ਦੇ ਵਿੱਚੋਂ ਬਹੁਤ ਗੱਲਾਂ ਜਿਹੜੀਆਂ ਨੇ ਸਾਹਮਣੇ ਆਉਂਦੀਆਂ ਨੇ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਫੇਰ ਬਾਈ ਉਸ ਤੋਂ ਬਾਅਦ ਦੇ ਵਿੱਚ ਮੰਨ ਲਓ ਵੀ ਇਹ ਤਾਂ ਸਾਰੀਆਂ ਬਿਮਾਰੀਆਂ ਦਾ ਕਨਸੈਪਟ ਆ ਗਿਆ, ਤੇ ਖਾਦ ਖੁਰਾਕ ਦਾ ਉਹਦੇ ਚ ਕੀ ਵਰਤ ਸਕਦੇ ਹਾਂ ਆਪਾਂ?
ਹਾਂਜੀ। ਖਾਦ ਖੁਰਾਕ ਤਾਂ ਇਹੀ ਹੈ ਜੀ, ਆਪਾਂ ਨੂੰ ਡੀ ਏ ਪੀ ਦੀ ਜ਼ਰੂਰਤ ਪੈਂਦੀ ਹੈ ਜੀ, ਪੋਟਾਸ਼ ਦੀ ਜ਼ਰੂਰਤ ਪੈਂਦੀ ਹੈ, ਜਿੰਕ ਆਪਾਂ ਦੇ ਸਕਦੇ, ਜਿੰਕ ਥੋੜ੍ਹਾ ਜਿਹਾ ਡੀ ਏ ਪੀ ਤੋਂ ਜਾਂ ਪਹਿਲਾਂ ਜਾਂ ਬਾਅਦ ਚ ਦੇ ਦਿਓ, ਥੋੜ੍ਹਾ ਜਿਹਾ ਨਾਲ ਇਕੱਠਾ ਨਾ ਦਿਓ ਜੀ ਇਹ।
ਹਾਂ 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 ਇਹ ਤਾਂ ਮੰਨ ਲਓ ਬਾਣ ਨੂੰ ਕਰੜਾ ਕਰ ਦਿੰਦਾ, ਇੱਕ ਪੱਥਰ ਨੂੰ ਹੀ ਬਣਾ ਦਿੰਦੇ ਆ।
ਤੇ ਹਾਂਜੀ ਹਾਂ, ਆਪਾਂ ਸਲਫਰ ਦੇ ਸਕਦੇ ਹਾਂ, ਜ਼ਮੀਨਾਂ ਜਿਹੜੀਆਂ ਸਖਤ ਨੇ ਥੋੜ੍ਹੀਆਂ ਜਿਹੀਆਂ, ਸਲਫਰ ਦੇ ਸਕਦੇ ਹਾਂ ਜੀ ਜੀ ਹਾਂਜੀ।
ਸਲਫਰ। ਹਾਂ। ਹੂੰ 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 ਹੂੰ
ਤੇ ਬਾਕੀ ਮੰਨ ਲਿਆ ਫੰਗਸ ਵਾਸਤੇ ਆਪਾਂ ਪਹਿਲੀ ਥੋੜ੍ਹੀ ਨਿੰਮਾ ਨਿੰਮਾ ਟੋੜ ਵਾਸਤੇ ਆਪਾਂ ਇਹ ਚੀਜ਼ਾਂ ਪਹਿਲੀ ਆਪਾਂ ਦੱਸ ਚੁੱਕੇ ਹਾਂ, ਇਹ ਚੀਜ਼ਾਂ ਨੂੰ ਜ਼ਰੂਰ ਵਰਤੋ ਜੀ, ਭਾਵੇਂ ਪਨੀਰੀ ਲਾ ਰਹੇ ਹਾਂ ਤੇ ਭਾਵੇਂ ਆਪਾਂ ਪਿਆਜ਼ ਦੀ ਖੇਤੀ ਕਰ ਰਹੇ ਹਾਂ।
ਉਹ ਤੁਸੀਂ ਹਾਂ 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 ਖੇਤੀ ਕਰ ਰਹੇ।
ਵੈਜੀਟੇਬਲ ਦੀ ਖੇਤੀ ਵਾਸਤੇ ਮੈਂ ਇਹ ਚੀਜ਼ਾਂ ਸਿਫਾਰਿਸ਼ ਕਰਦਾ, ਮੈਂ ਲਗਭਗ ਮਤਲਬ ਪੰਦਰਾਂ ਸਾਲ ਤੋਂ ਇਹ ਚੀਜ਼ਾਂ ਮੈਂ ਯੂਜ ਕਰਦਾ ਰਿਹਾ। ਸਾਡੇ ਖੇਤ ਕੋਈ ਜ਼ਿਆਦਾ ਵੱਡੀ ਪ੍ਰੋਬਲਮ ਨਹੀਂ ਆਈ।
ਹੂੰ
ਨਹੀਂ ਫਾਰਮਰ ਕਹਿੰਦੇ ਜੇ ਨਿੰਮਾ ਟੋੜ ਦੀ ਸਮੱਸਿਆ ਆ ਗਈ ਜਦੋਂ ਵੈਜੀਟੇਬਲ ਦੀ ਖੇਤੀ ਬਾਰ-ਬਾਰ ਹੁੰਦੀ ਹੈ, ਅਸੀਂ ਪਹਿਲੇ ਐਕਸਟਰਾ ਦੋ ਕਿਲੋ ਨੂੰ ਨਿੰਮਾ ਟੋੜ ਵਾਸਤੇ ਨਿਮਾਟੋ ਫਰੀ ਅਸੀਂ ਦੋ ਕਿਲੋ ਇਹ ਪਾ ਦਿੰਦੇ ਹਾਂ ਜੀ ਖੇਤ ਪਾ ਦਿੰਦੇ ਹਾਂ, ਕਦੇ ਸਮੱਸਿਆ ਨਹੀਂ ਆਈ।
ਹੂੰ ਮੰਨ ਲਿਓ ਪਾ ਦਿੰਦੇ ਹੋ ਖੇਤ, ਛੱਟਾ ਦਿੰਦੇ ਹੋ। ਠੀਕ ਹੈ ਬਾਈ। ਤੇ ਜਾਂਦੇ ਜਾਂਦੇ ਬਾਈ ਇੱਕ ਗੱਲ ਜਿਹੜੀ ਆ ਉਹ ਰਹਿ ਗਈ ਮੇਨ। ਮੰਨ ਲਓ ਤੁਸੀਂ ਪਿਆਜ਼ ਦੀ ਪਨੀਰੀ ਆਪ ਤਿਆਰ ਕਰਦੇ ਹੋ, ਆਪ ਵੇਚ ਵੇਚਦੇ ਹੋ, ਇਹ ਚੀਜ਼ ਪਨੀਰੀ ਵੀ ਵੇਚਦੇ ਹੋ ਤੇ ਬੀਜ ਜਿਹੜਾ ਉਹ ਆਪ ਤਿਆਰ ਕਰਕੇ ਵੇਚਦੇ ਹੋ।
ਹਾਂਜੀ,
ਤੇ ਜਿਹੜਾ ਬੀਜ ਦੀ ਗੱਲ ਕਰੀਏ, ਬੀਜ ਕਿੰਨੇ ਕੁ ਕੁਆਂਟਲ ਇੱਕ ਮੰਨ ਲਓ ਇੱਕ ਏਕੜ ਦੇ ਵਿੱਚੋਂ ਨਿਕਲ ਆਉਂਦਾ?
ਇਹ ਜ਼ਿਆਦਾ ਤਾਂ ਮੌਸਮ ਤੇ ਨਿਰਭਰ ਕਰਦਾ ਜੀ, ਵੀ ਮੌਸਮ ਤੇ ਬਾਕੀ ਇਹ ਇੱਕ ਕੁਆਂਟਲ ਦੀ ਲਗਭਗ ਰੇਸੋ ਆਪਣੇ ਪੰਜਾਬ 'ਚ ਇੱਕ ਕੁਆਂਟਲ ਦੇ ਲਗਭਗ ਬਣ ਜਾਂਦਾ ਜੀ, ਇੱਕ ਇੱਕ ਏਕੜ ਚੋਂ ਸੀਡ ਇੱਕ ਕੁਆਂਟਲ।
ਹੂੰ। ਅੱਛਾ, ਇੱਕ ਏਕੜ ਦੇ ਵਿੱਚੋਂ ਇੱਕ ਕੁਆਂਟਲ ਬੀਜ ਨਿਕਲਿਆ ਆਉਂਦਾ ਪਿਆਜ਼ ਦੀ ਖੇਤੀ ਦੇ ਵਿੱਚੋਂ।
ਹਾਂਜੀ ਨਿਕਲਿਆ। ਹਾਂਜੀ ਹਾਂਜੀ
ਬਹੁਤ ਵੱਡੀ ਗੱਲ ਹੈ ਬਾਈ, ਹਨਾ।
ਹਾਂਜੀ।
ਤੇ ਬਾਕੀ ਤੁਹਾਡੇ ਕੋਲੋਂ ਕਿਹੜੀਆਂ-ਕਿਹੜੀਆਂ ਪਨੀਰੀਆਂ ਨੇ ਬਾਈ ਜਿਹੜੀਆਂ ਉਹ ਇਸ ਟਾਈਮ ਅਵੇਲੇਬਲ ਹੈਗੀਆਂ ਨੇ, ਜਾਂ ਅੱਗੇ ਕਿਹੜੀਆਂ ਮਿਲ ਜਾਂਦੀਆਂ ਨੇ ਪਨੀਰੀਆਂ?
ਦੇਖੋ, ਇਸ ਸਮੇਂ ਅਨੁਸਾਰ ਆਪਣੇ ਲਵੇ ਹਰ ਤਰ੍ਹਾਂ ਦੀਆਂ ਪਨੀਰੀਆਂ ਹੁੰਦੀਆਂ ਨੇ ਜੀ।
ਹਾਂ।
ਜਿਵੇਂ ਹੁਣ ਆਪਣੇ ਲਵੇ ਸ਼ਿਮਲਾ ਮਿਰਚ ਦੀ ਪਨੀਰੀ ਰੈਡੀ ਹੈ ਜੀ, ਪਿਆਜ਼ ਦੀ ਪਨੀਰੀ ਕੱਚੇ ਪਿਆਜ਼ ਵਾਸਤੇ ਰੈਡੀ ਹੈ ਜੀ, ਬੈਂਗਣ ਬੈਂਗਣੀ ਆ ਗਈ ਜੀ, ਸਹਿਵਾ ਮਿਰਚ ਆ ਗਈ, ਸ਼ਾਂਬਾ ਛਿਆਹਠ ਜਿਵੇਂ ਚਾਰੀ ਹੈ, ਕ੍ਰਾਂਤੀ ਹੈ, ਜ਼ੀਰੋ ਚੁਹੱਤਰ ਹੈ।
ਹੂੰ। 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 ਹੂੰ।
ਤੇ ਇਹ ਅਲੱਗ-ਅਲੱਗ ਏਰੀਆ ਦੇ ਹਿਸਾਬ ਤੇ ਜਿਵੇਂ ਹਰਿਆਣੇ 'ਚ ਅਚਾਰੀ ਜ਼ਿਆਦਾ ਚੱਲਦੀ ਹੈ, ਪੰਜਾਬ 'ਚ ਆਪਣੇ ਸਹਿਵਾ ਜ਼ਿਆਦਾ ਚੱਲਦੀ ਹੈ, ਜਿਵੇਂ ਸੀ ਐਚ ਸਤਾਈ ਵੀ ਚੱਲਦੀ ਹੈ, ਬਤਾਊਆਂ ਦੀ ਪਨੀਰੀ, ਬਰੋਕਲੀ, ਗੋਭੀ ਬੰਦ ਗੋਭੀ, ਫੁੱਲ ਗੋਭੀ, ਲਗ ਸਮੇਂ ਅਨੁਸਾਰ ਜਿਹੜੀ ਚੀਜ਼ ਦਾ ਟਾਈਮ ਹੈ ਉਹਦੇ ਆਪਣੇ ਪਨੀਰੇ ਲਗਭਗ ਰੈਡੀ ਮਿਲਦੀਆਂ ਨੇ।
ਸਹਿਬਾ ਜ਼ਿਆਦਾ ਚੱਲਦੀਆਂ। ਹਾਂ। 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 ਠੀਕ ਹੈ ਜੀ ਬਾਈ, ਬਹੁਤ ਬਹੁਤ ਧੰਨਵਾਦ ਕਰਦਾ ਬਾਈ ਤੁਹਾਡਾ ਇੰਨੀਆਂ ਗੱਲਾਂ ਦੱਸਣ ਵਾਸਤੇ। ਨਹੀਂ ਅੱਜ ਕੱਲ੍ਹ ਕੋਈ ਇੰਨੀ ਖੁੱਲ੍ਹ ਕੇ ਗੱਲ ਕਰਦਾ ਨਹੀਂ ਹੈ।
ਨਹੀਂ, ਆਪਾਂ ਫਾਰਮਰ ਹਾਂ ਜੀ, ਆਪਾਂ ਫਾਰਮਰ ਨੂੰ ਦੱਸਣ ਦੀ, ਸਲਾਹ ਦੇਣ ਦੀ, ਮੈਂ ਵੀ ਕਿਸੇ ਤੋਂ ਸਿੱਖ ਕੇ ਆਇਆ ਦੀ ਆ, ਕੋਈ ਮੈਂ ਪੇਟ ਦੇ ਅੰਦਰੋਂ ਤਾਂ ਸਿੱਖ ਕੇ ਨਹੀਂ ਆਇਆ, ਮੈਂ ਵੀ ਤੁਹਾਡੇ ਵਰਗੇ ਭਰਾਵਾਂ ਤੋਂ ਕੁਛ ਸਿੱਖਿਆ ਤਾਂ ਤੁਹਾਨੂੰ ਕੁਛ ਮੈਂ ਦੱਸ ਰਿਹਾ।
ਹਾਂ ਜੀ ਬਾਈ, ਸਹੀ ਗੱਲ ਹੈ ਬਾਈ। ਬਿਲਕੁਲ ਬਾਈ, ਬਹੁਤ ਬਹੁਤ ਧੰਨਵਾਦ ਕਰਦਾ ਬਾਈ। ਅ ਜੇਕਰ ਸਾਰੀ ਗੱਲਬਾਤ ਚੰਗੀ ਲੱਗੀ ਹੋਈ ਤਾਂ ਮੇਰੇ ਪੇਜ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਬਾਕੀ ਬਾਈ ਕੋਲੇ ਜ਼ਰੂਰ ਇੱਕ ਵਾਰੀ ਗੇੜਾ ਮਾਰ ਕੇ ਜਾਇਓ। ਬਹੁਤ ਬਹੁਤ ਧੰਨਵਾਦ ਜੀ।